ਫਿਰ ਐਸੀ ਕੀ ਮਜਬੂਰੀ ਬਣ ਗਈ ਕਿ ਆਪਾਂ ਕੁਝ ਬਾਣੀਆਂ ਇਕੱਠੀਆਂ ਕਰਕੇ ਆਹ ਬਾਣੀ ਇੰਨੀ ਵਾਰ, ਆਹ ਬਾਣੀ ਇੰਨੀ ਵਾਰ, ਤੇ ਫਿਰ ਉਹਨੂੰ ਇੱਕ ਨਾਂ ਦਿੱਤਾ ਗਿਆ ਵੀ ਇਹ ਚੁਪਹਿਰਾ ਵਾ। ਆਪਣੀ ਮਨ ਦੀ ਜਿਹੜੀ ਮੱਤ ਆ, ਗੁਰੂ ਦੀ ਮੱਤ ਨਹੀਂ। ਜੇ ਗੁਰੂ ਦੀ ਮੱਤ ਹੁੰਦੀ ਤਾਂ ਤੁਸੀਂ ਮੈਨੂੰ ਦੱਸਦੇ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਚੁਪਹਿਰਾ ਸ਼ਬਦ ਵਰਤਿਆ ਗਿਆ। ਕੀ ਪੂਰੇ ਇਤਿਹਾਸ ਦੇ ਕਿਸੇ ਗ੍ਰੰਥ ਵਿੱਚ ਚੁਪਹਿਰਾ ਸ਼ਬਦ ਹੈ? ਜਿੰਨੇ ਵੀ ਗ੍ਰੰਥ ਨੇ, ਤੁਸੀਂ ਜਵਾਬ ਦੇ ਦਿੰਦੇ, ਪਰ ਨਹੀਂ, ਕਿਉਂਕਿ ਤੁਹਾਡੇ ਕੋਲ ਇਹਨਾਂ ਗੱਲਾਂ ਦੇ ਜਵਾਬ ਨਹੀਂ ਹੈ। ਇਸ ਕਰਕੇ ਤੁਸੀਂ ਮੇਰੇ ਤੇ ਇਲਜ਼ਾਮ ਲਾਉਂਦੇ ਹੋ ਕਿ ਮੈਂ ਸੁਖਮਨੀ ਸਾਹਿਬ ਪੜ੍ਹਨ ਤੋਂ ਰੋਕਦਾ, ਮੈਂ ਜਪਜੀ ਸਾਹਿਬ ਪੜ੍ਹਨ ਤੋਂ ਰੋਕਦਾ। ਇਹਨਾਂ ਇਲਜ਼ਾਮਾਂ ਦੇ ਨਾਲ ਤੁਸੀਂ ਬਚ ਨਹੀਂ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅਦੀਬ ਦੇ ਬੜੇ ਪਿਆਰੇ ਬੋਲ ਨੇ, ਉਹ ਕਹਿੰਦਾ ਵੀ ਤੂੰ ਇਧਰ ਉਧਰ ਕੀ ਬਾਤ ਛੋੜ, ਇਹ ਬਤਾ ਕਾਫਲਾ ਲੁਟਾ ਕੈਸੇ। ਅੱਜ ਇੱਕ ਭਾਈ ਸਾਹਿਬ ਅਸਿੱਧੇ ਰੂਪ ਵਿੱਚ ਧਮਕੀ ਦੇ ਰਹੇ ਸਨ ਮੈਨੂੰ, ਇਹ ਕਹਿ ਕੇ ਕਿ ਬਾਬਾ ਦੀਪ ਸਿੰਘ ਜਿਹੜੇ ਨੇ ਉਹ ਤੇ ਬੜੇ ਦਿਆਲੂ ਸੁਭਾਅ ਦੇ ਨੇ, ਪਰ ਬਾਬਾ ਨੌਧ ਸਿੰਘ ਜਾਂ ਹੋਰ ਜਿਹੜੇ ਸ਼ਹੀਦ ਆ ਵੀ ਉਹ ਬਰਦਾਸ਼ਤ ਕਰਨਗੇ ਜਿਵੇਂ ਉਹ ਦਿਆਲੂ ਸੁਭਾਅ ਦੇ ਨਹੀਂ ਹੁੰਦੇ। ਪਹਿਲਾਂ ਤੇ ਮੇਰਾ ਸਵਾਲ ਇਹ ਆ ਵੀ ਤੁਹਾਡੇ ਕੰਨ ਵਿੱਚ ਕਿਹਨੇ ਆਣ ਕੇ ਇਹ ਫੂਕ ਮਾਰੀ ਆ ਕਿ ਬਾਬਾ ਦੀਪ ਸਿੰਘ ਜਿਹੜੇ ਨੇ ਉਹ ਤੁਹਾਡੇ ਜ਼ਿਆਦੇ ਸਕੇ ਨੇ ਜਾਂ ਬਾਕੀ ਸ਼ਹੀਦ ਜਿਹੜੇ ਨੇ ਉਹਨਾਂ ਦੇ ਤੁਸੀਂ ਜ਼ਿਆਦੇ ਹੋ ਤੇ ਅਸੀਂ ਉਹ ਸਾਡੇ ਕੁਝ ਨਹੀਂ ਲੱਗਦੇ ਜਾਂ ਅਸੀਂ ਉਹਨਾਂ ਦੇ ਕੁਝ ਨਹੀਂ ਲੱਗਦੇ। ਸਿੱਧੇ ਜਿਹੜੇ ਸਵਾਲ ਉਹ ਇਹ ਸਨ ਕਿ ਚੁਪਹਿਰਾ ਜਿਹੜੀ ਵਿਧੀ ਤੁਸੀਂ ਦੱਸਦੇ ਹੋ, ਜਿਹੜੀ ਮਰਿਆਦਾ ਦੱਸਦੇ ਹੋ, ਉਹ ਮਰਿਆਦਾ ਤੁਹਾਨੂੰ ਕਿੱਥੋਂ ਮਿਲੀ? ਇਤਿਹਾਸ ਦੇ ਵਿੱਚੋਂ ਮਿਲੀ, ਗੁਰਬਾਣੀ ਵਿੱਚੋਂ ਮਿਲੀ, ਉਹ ਮਰਿਆਦਾ ਕਿੱਥੋਂ ਮਿਲੀ? ਦੂਜਾ ਇਹ ਆ ਕਿ ਕੀ ਇਹ ਜਿਹੜੀ ਮਰਿਆਦਾ ਫੋਲੋ ਕਰਾਈ ਜਾ ਰਹੀ ਆ ਚੁਪਹਿਰਿਆਂ ਦੇ ਨਾਂ ਉੱਤੇ, ਉਹ ਤੇ ਆਲਰੇਡੀ ਉਹ ਬਾਣੀਆਂ ਸਿੱਖ ਜਿਹੜੇ ਆ ਨਿਤਨੇਮ ਵਿੱਚ ਪੜ੍ਹਦੇ ਆ। ਬੀਬੀਆਂ ਕਈ ਵਾਰ ਐਤਵਾਰ ਨੂੰ ਵੀ ਪੜ੍ਹ ਲੈਂਦੀਆਂ ਜਾਂ ਜਦੋਂ ਉਹਨਾਂ ਦਾ ਸਮਾਂ ਲੱਗਦਾ ਗੁਰਦੁਆਰੇ ਇਕੱਠੇ ਹੋ ਕੇ ਉਹ ਪੜ੍ਹ ਲੈਂਦੀਆਂ। ਫਿਰ ਐਸੀ ਕੀ ਮਜਬੂਰੀ ਬਣ ਗਈ ਕਿ ਆਪਾਂ ਕੁਝ ਬਾਣੀਆਂ ਇਕੱਠੀਆਂ ਕਰਕੇ ਆਹ ਬਾਣੀ ਇੰਨੀ ਵਾਰ, ਆਹ ਬਾਣੀ ਇੰਨੀ ਵਾਰ, ਤੇ ਫਿਰ ਉਹਨੂੰ ਇੱਕ ਨਾਂ ਦਿੱਤਾ ਗਿਆ ਵੀ ਇਹ ਚੁਪਹਿਰਾ ਵਾ। ਆਪਣੀ ਮਨ ਦੀ ਜਿਹੜੀ ਮੱਤ ਆ, ਗੁਰੂ ਦੀ ਮੱਤ ਨਹੀਂ। ਜੇ ਗੁਰੂ ਦੀ ਮੱਤ ਹੁੰਦੀ ਤਾਂ ਤੁਸੀਂ ਮੈਨੂੰ ਦੱਸਦੇ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਚੁਪਹਿਰਾ ਸ਼ਬਦ ਵਰਤਿਆ ਗਿਆ। ਕੀ ਪੂਰੇ ਇਤਿਹਾਸ ਦੇ ਕਿਸੇ ਗ੍ਰੰਥ ਵਿੱਚ ਚੁਪਹਿਰਾ ਸ਼ਬਦ ਹੈ? ਜਿੰਨੇ ਵੀ ਗ੍ਰੰਥ ਨੇ, ਤੁਸੀਂ ਜਵਾਬ ਦੇ ਦਿੰਦੇ, ਪਰ ਨਹੀਂ, ਕਿਉਂਕਿ ਤੁਹਾਡੇ ਕੋਲ ਇਹਨਾਂ ਗੱਲਾਂ ਦੇ ਜਵਾਬ ਨਹੀਂ ਹੈ। ਇਸ ਕਰਕੇ ਤੁਸੀਂ ਮੇਰੇ ਤੇ ਇਲਜ਼ਾਮ ਲਾਉਂਦੇ ਹੋ ਕਿ ਮੈਂ ਸੁਖਮਨੀ ਸਾਹਿਬ ਪੜ੍ਹਨ ਤੋਂ ਰੋਕਦਾ, ਮੈਂ ਜਪਜੀ ਸਾਹਿਬ ਪੜ੍ਹਨ ਤੋਂ ਰੋਕਦਾ। ਇਹਨਾਂ ਇਲਜ਼ਾਮਾਂ ਦੇ ਨਾਲ ਤੁਸੀਂ ਬਚ ਨਹੀਂ ਸਕਦੇ। ਤੁਹਾਨੂੰ ਸੰਗਤ ਦੀ ਕਚਹਿਰੀ ਵਿੱਚ ਇਹ ਦੱਸਣਾ ਪਵੇਗਾ। ਧਮਕੀ ਦਿੱਤਿਆਂ ਕੀ ਹੋ ਜਾਊਗਾ? ਵੱਧ ਤੋਂ ਵੱਧ ਅਖੀਰ ਜਦੋਂ ਆਪਾਂ ਕਿਸੇ ਨੂੰ ਧਮਕੀ ਦਿੰਦੇ ਆ, ਉਹਦਾ ਵੱਧ ਤੋਂ ਵੱਧ ਅੰਜਾਮ ਕੀ ਹੁੰਦਾ? ਬਸ ਫਿਰ ਉਹਦੇ ਨਾਲ ਕੀ ਤੁਸੀਂ ਸੱਚੇ ਹੋ ਜਾਓਗੇ?
ਕੀ ਫਿਰ ਤੁਹਾਨੂੰ ਕੋਈ ਨਹੀਂ ਪੁੱਛੂਗਾ ਮੇਰੇ ਤੋਂ ਬਾਅਦ ਕਿ ਇਹ ਚੁਪਹਿਰੇ ਕਿੱਥੋਂ ਚੱਲੇ? ਤੁਸੀਂ ਤੇ ਗੱਲ ਤੇ ਮੋਹਰ ਲਾ ਰਹੇ ਜੋ ਵੀ ਤੁਹਾਡੇ ਕੋਲ ਜਵਾਬ ਨਹੀਂ ਹੈਗੇ। ਸੋ ਬਾਣੀ ਪੜ੍ਹਨ ਵਾਲੀ ਗੱਲ ਸਾਰੇ ਸਮਝ ਗਿਆ ਕਿ ਬਾਣੀ ਪੜ੍ਹਨ ਤੋਂ ਤੇ ਨਹੀਂ ਰੋਕਿਆ। ਬਾਬਾ ਦੀਪ ਸਿੰਘ ਦੀ ਤੁਸੀਂ ਗੱਲ ਕਰ ਰਹੇ ਵੀ ਬ੍ਰਹਮ ਗਿਆਨੀ ਲਿਖਿਆ ਸੁਖਮਨੀ ਸਾਹਿਬ ਦੇ ਵਿੱਚ, ਇਸ ਗੱਲ ਦਾ ਆਪਣਾ ਹੀ ਕੋਈ ਲੜਾਈ ਹੈ ਸੀ ਵੀ ਤੁਸੀਂ ਇਹ ਕਿਹਾ ਵੀ ਬਾਬਾ ਦੀਪ ਸਿੰਘ ਬ੍ਰਹਮ ਗਿਆਨੀ ਆ ਤੇ ਮੈਂ ਇਹ ਕਿਹਾ ਹੋਵੇ ਕਿ ਬਾਬਾ ਦੀਪ ਸਿੰਘ ਬ੍ਰਹਮ ਗਿਆਨੀ ਨਹੀਂ ਹੈਗੇ? ਉਹਨਾਂ ਨੂੰ ਵੀ ਬ੍ਰਹਮ ਦਾ ਗਿਆਨ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਇਸ ਗੱਲ ਤੋਂ ਕੌਣ ਮੁਨਕਰ ਆ? ਗੱਲ ਤੇ ਹੋ ਰਹੀ ਆ ਕਿ ਬਾਬਾ ਦੀਪ ਸਿੰਘ ਦੇ ਨਾਂ ਦੇ ਉੱਤੇ ਤੁਸੀਂ ਜਿਹੜਾ ਹੈ ਉਹ ਆਪਣੀ ਜਿਹੜੀ ਦੁਕਾਨਦਾਰੀ ਚਲਾ ਰਹੇ ਹੋ, ਗੱਲ ਤੇ ਉਹਦੀ ਆ। ਗੱਲ ਤੇ ਇਹ ਆ ਵੀ ਭੋਲੇ ਭਾਲੇ ਲੋਕਾਂ ਦੇ ਸੈਂਟੀਮੈਂਟ ਨਾਲ ਉਹਨਾਂ ਦੀਆਂ ਭਾਵਨਾਵਾਂ ਦਾ ਗਲਤ ਯੂਜ਼ ਕਰਨਾ। ਹੁਣ ਇਹ ਜਵਾਬ ਜਿਹੜੇ ਨੇ ਇਹ ਜ਼ਰੂਰੀ ਨੇ। ਉਹ ਮੈਨੂੰ ਨਹੀਂ ਲੱਗਦਾ ਕਿ ਤੁਹਾਡੇ ਕੋਲ ਹੈ। ਤੁਸੀਂ ਇਲਜ਼ਾਮਬਾਜ਼ੀ ਕਰ ਸਕਦੇ ਹੋ ਕਿ ਵੇਖੋ ਜੀ ਇਹ ਬਾਣੀ ਪੜ੍ਹਨ ਤੋਂ ਮਨਾ ਕਰਦੇ ਆ। ਬਾਣੀ ਪੜ੍ਹਨ ਤੋਂ ਬਾਬੇ ਦੀਪ ਸਿੰਘ ਦੇ ਸਥਾਨ ਤੇ, ਸ਼ਹੀਦਾਂ ਦੇ ਸਥਾਨ ਤੇ ਕੀ ਪਹਿਲਾਂ ਬਾਣੀ ਨਹੀਂ ਪੜ੍ਹੀ ਜਾਂਦੀ? ਉੱਥੇ ਤੇ ਬਾਣੀ ਚੱਲਦੀ ਰਹਿੰਦੀ ਆ। ਸਾਡੇ ਜਿਹੜੇ ਇਤਿਹਾਸਕ ਸਥਾਨ ਨੇ, ਦਰਬਾਰ ਸਾਹਿਬ ਹੈ, ਬਾਣੀ ਸ਼ੁਰੂ ਹੁੰਦੀ ਸਾਰਾ ਦਿਨ ਬਾਣੀ ਚੱਲੀ ਜਾਂਦੀ ਆ। ਕਿੰਨੇ ਐਸੇ ਗੁਰੂ ਘਰ ਨੇ ਜਿੱਥੇ ਸਵੇਰੇ ਪਹਿਲਾਂ ਆਸਾ ਕੀ ਵਾਰ, ਫਿਰ ਦੂਜਾ ਕੀਰਤਨ, ਫਿਰ ਸ਼ਾਮ ਨੂੰ ਸਾਰਾ ਦਿਨ ਬਾਣੀ ਚੱਲੀ ਜਾ ਰਹੀ ਹੈ। ਸੋ ਇਸ ਕਰਕੇ ਸਵਾਲਾਂ ਤੇ ਆਓ, ਸਵਾਲਾਂ ਦੇ ਜਵਾਬ ਦਿਓ। ਤੁਸੀਂ ਕਿਹਾ ਭਗਤੀ ਤੋਂ ਤੋੜਦੇ ਆ, ਤੁਸੀਂ ਜਾਣਦੇ ਹੋ, you understand what is the meaning of ਭਗਤੀ? ਪੜ੍ਹੋ ਜਪਜੀ ਸਾਹਿਬ ਦੀ ਬਾਣੀ, ਵਿਣ ਗੁਣ ਕੀਤੇ ਭਗਤ ਨਾ ਹੋਏ। ਗੁਣਾਂ ਨੂੰ ਜੀਵਨ ਵਿੱਚ ਕਮਾਏ ਤੋਂ ਬਿਨਾਂ ਭਗਤੀ ਨਹੀਂ ਹੋ ਸਕਦੀ। ਗੁਣ ਕੀ ਨੇ? ਸਤ, ਸੰਤੋਖ, ਦਇਆ, ਧਰਮ। ਇਹ ਸਾਰਾ ਕੁਝ ਕੀ ਹੈ? ਭਗਤੀ ਹੈ। ਭਗਤੀ ਨਾਲ ਜੁੜੇ ਹੋਇਆਂ ਨੂੰ ਤੇ ਭਗਤੀ ਤੋਂ ਤੋੜਿਆ ਨਹੀਂ ਜਾ ਸਕਦਾ। ਗੁੰਮਰਾਹ ਨਾ ਕਰੋ, ਤੁਸੀਂ ਜਵਾਬ ਦਿਓ। ਤੁਸੀਂ ਬਾਣੀ ਦੇ ਵਿੱਚੋਂ, ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਪੰਕਤੀਆਂ ਕੋਟ ਕਰਦੇ ਵੀ ਵੇਖੋ ਜੀ ਮੈਂ ਇਦਾਂ ਕਹਿ ਰਿਹਾ ਸੀ, ਇਹਨਾਂ ਨੇ ਆ ਗਲਤ ਸਵਾਲ ਕੀਤੇ ਆ, ਆਹ ਲਿਖਿਆ ਚੁਪਹਿਰੇ ਦੇ ਵਿੱਚ ਜਿਹੜਾ ਤੁਸੀਂ ਚੁਪਹਿਰਾ ਕਹਿੰਦੇ ਯਾਨੀ ਚੌਥਾ ਪਹਿਰ, ਉਹ ਤੇ ਹਰ ਰੋਜ਼ ਗੁਰਦੁਆਰਿਆਂ 'ਚ ਜਿਹੜਾ ਨਿਤਨੇਮ ਹੁੰਦਾ, ਉਹ ਜਦੋਂ ਸਿੱਖ ਅੰਮ੍ਰਿਤ ਵੇਲੇ ਉੱਠਦਾ ਉਹ ਕੀ ਆ? ਉਹ ਚੌਥਾ ਪਹਿਰ ਹੀ ਆ। ਅਰਦਾਸ ਕਰਦੇ ਅਰਦਾਸੀਏ ਸਿੰਘ ਵੀ ਮਹਾਰਾਜ ਚਾਰ ਪਹਿਰ ਦਿਨ ਸੁੱਖਾਂ ਨਾਲ ਬਤੀਤ ਹੋਇਆ, ਰਾਤ ਆਈ ਹੈ, ਆਪਣੇ ਭਾਣੇ ਵਿੱਚ ਬਤੀਤ ਕਰਨੀ। ਅਸੀਂ ਤੇ ਇਤਿਹਾਸ ਵਿੱਚ ਇਹ ਪੜ੍ਹਿਆ ਕਿ ਮੀਰ ਮੰਨੂ ਦੀ ਜੇਲ੍ਹ ਵਿੱਚ ਸਾਰੀ ਦਿਹਾੜੀ ਉਹਨਾਂ ਭੁੱਖੇ ਭਾਣੇ ਚੱਕੀਆਂ ਵਾਹੀਆਂ, ਪੀਸਣੇ ਪੀਸੇ, ਬੱਚਿਆਂ ਨੂੰ ਭੋਰਾ ਭੋਰਾ ਮਾਸੂਮ ਦੁੱਧ ਚੁੰਘਦੇ ਬੱਚਿਆਂ ਨੂੰ ਉਹਨਾਂ ਦੇ ਗਲਾਂ ਵਿੱਚ ਹਾਰ ਬਣਾ ਕੇ ਪਾ ਦਿੱਤਾ ਗਿਆ। ਤੇ ਜਦੋਂ ਉਹਨਾਂ ਸ਼ਾਮ ਨੂੰ ਅਰਦਾਸ ਕੀਤੀ, ਉਹ ਕਹਿੰਦੇ ਹੇ ਅਕਾਲ ਪੁਰਖ, ਚਾਰ ਪਹਿਰ ਜਿਹੜੇ ਨੇ ਉਹ ਤੇਰੇ ਭਾਣੇ ਵਿੱਚ ਲੰਘੇ ਨੇ, ਰਾਤ ਆਈ ਹੈ ਭਾਣੇ ਵਿੱਚ, ਜਿੱਥੋਂ ਦੁਸ਼ਮਣ ਵੀ ਹੈਰਾਨ ਸੀ। ਹੁਣ ਤੁਸੀਂ ਇਹ ਇੱਕ ਤੁਲਨਾ ਆਪ ਕਰ ਲਓ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਜਥੇਦਾਰ ਸਾਹਿਬ ਬੇਨਤੀ ਆ, ਤੁਸੀਂ ਕੌਮ ਨੂੰ ਸਪਸ਼ਟ ਕਰ ਦਿਓ ਵੀ ਇਹ ਕੋਈ ਚੁਪਹਿਰੇ ਦਾ ਵਿਧਾਨ ਹੈ ਇਦਾਂ ਦਾ ਵੀ ਜੋ ਚੁਪਹਿਰੇ ਦੇ ਨਾਂ ਤੇ ਕੀਤਾ ਜਾ ਰਿਹਾ, ਜੋ ਬਾਣੀ ਦੀ ਆੜ ਵਿੱਚ ਜਾਂ ਸਾਡੇ ਸਤਿਕਾਰਯੋਗ ਸ਼ਹੀਦਾਂ ਦੀ ਆੜ ਵਿੱਚ ਜੋ ਕੀਤਾ ਜਾ ਰਿਹਾ ਬਿਲਕੁਲ ਠੀਕ ਕੀਤਾ ਗਿਆ, ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਮੈਂ ਇਹ ਸਾਰੀਆਂ ਵੀਡੀਓ ਡਿਲੀਟ ਮਾਰ ਦੂੰਗਾ, ਮੈਂ ਮਾਫੀ ਮੰਗਣ ਨੂੰ ਵੀ ਤਿਆਰ ਹਾਂ।
ਆਮ ਸੰਗਤਾਂ ਤੇ ਕੋਈ ਰੋਸ ਨਹੀਂ, ਇੱਕ ਪਰਸੈਂਟ ਵੀ ਮੈਨੂੰ ਰੋਸ ਨਹੀਂ ਆ, ਕਿਉਂਕਿ ਜੇ ਉਹਨਾਂ ਵਿਚਾਰਿਆਂ ਨੂੰ ਇੰਨੀ ਸਮਝ ਹੁੰਦੀ, ਉਹ ਕਿਤੇ ਇਦਾਂ ਜਿਹੜੇ ਐਵੇਂ ਕਪੋਲ ਕਹਾਣੀਆਂ ਸੁਣਾਈ ਜਾਂਦੇ ਆ, ਐਵੇਂ ਗੱਪ ਕਹਾਣੀਆਂ ਸੁਣਾਈ ਜਾਂਦੇ, ਇਹਨਾਂ ਇਹੋ ਜਿਹੇ ਬੰਦਿਆਂ ਦੇ ਅੱਗੇ ਜਾ ਕੇ ਬਹਿੰਦੇ? ਉਹਨਾਂ ਦਾ ਵਿਚਾਰਿਆਂ ਦਾ ਕੋਈ ਦੋਸ਼ ਨਹੀਂ। ਮੈਂ ਤੇ ਹੈਰਾਨ ਆ ਵੀ ਕਈ ਲੋਕਾਂ ਨੂੰ ਇੰਨਾ ਝੂਠ ਬੋਲ ਕੇ ਰਾਤ ਨੂੰ ਨੀਂਦ ਕਿਵੇਂ ਆ ਜਾਂਦੀ ਆ। ਸੋ ਸਤਿਗੁਰੂ ਕਿਰਪਾ ਕਰਨ, ਸੋ ਸੰਗਤਾਂ ਨੂੰ ਗੁੰਮਰਾਹ ਕਰਨਾ ਬੰਦ ਕਰੋ ਵੀ ਇਹ ਬਾਣੀ ਪੜ੍ਹਨ ਤੋਂ ਰੋਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।